Sarbjit sangrurvi ਦੀ ਕਵਿਤਾ। ਜਿੱਥੇ ਨਾ ਕੋਈ ਬੇਰੁਜ਼ਗਾਰ ਹੋਵੇ, ਜਿੱਥੇ ਨਾ ਕੋਈ ਬੇਰੁਜ਼ਗਾਰ ਹੋਵੇ, ਉੱਥੇ ਮੇਰਾ ਘਰ ਪਰਿਵਾਰ ਹੋਵੇ, ਉੱਥੇ ਮੇਰਾ ਘਰ ਪਰਿਵਾਰ ਹੋਵੇ। ਨਾ ਕਿਸੇ ਦਿਲ 'ਤੇ ਕੋਈ ਭਾਰ ਹੋਵੇ, ਨਾ ਕਿਸੇ 'ਤੇ ਕੋਈ ਭਾਰ ਹੋਵੇ, ਉੱਥੇ ਮੇਰਾ ਘਰ ਪਰਿਵਾਰ ਹੋਵੇ, ਉੱਥੇ ਮੇਰਾ ਘਰ ਪਰਿਵਾਰ ਹੋਵੇ। ਹੋਵੇ ਸ਼ਾਂਤ ਇਲਾਕਾ, ਹੋਵੇ ਸ਼ਾਂਤ ਇਲਾਕਾ, ਜਿੱਥੇ ਮੇਰਾ ਘਰ ਪਰਿਵਾਰ ਹੋਵੇ, ਜਿੱਥੇ ਮੇਰਾ ਘਰ ਪਰਿਵਾਰ ਹੋਵੇ। ਨਾ ਪਏ ਡਾਕਾ, ਨਾ ਪਏ ਡਾਕਾ, ਜਿੱਥੇ ਮੇਰਾ ਘਰ ਪਰਿਵਾਰ ਹੋਵੇ, ਜਿੱਥੇ ਮੇਰਾ ਘਰ ਪਰਿਵਾਰ ਹੋਵੇ। ਹਰ ਪਾਸੇ ਹੋਏ ਹਰਿਆਲੀ, ਹਰ ਪਾਸੇ ਹੋਏ ਹਰਿਆਲੀ, ਜਿੱਥੇ ਮੇਰਾ ਘਰ ਪਰਿਵਾਰ ਹੋਵੇ, ਜਿੱਥੇ ਮੇਰਾ ਘਰ ਪਰਿਵਾਰ ਹੋਵੇ। ਹੋਵੇ ਘਰ ਘਰ ਖੁਸ਼ਹਾਲੀ, ਹੋਵੇ ਘਰ ਘਰ ਖੁਸ਼ਹਾਲੀ, ਜਿੱਥੇ ਮੇਰਾ ਘਰ ਪਰਿਵਾਰ ਹੋਵੇ, ਜਿੱਥੇ ਮੇਰਾ ਘਰ ਪਰਿਵਾਰ ਹੋਵੇ। ਜਿੱਥੇ ਨਾ ਕੋਈ ਬੇਰੁਜ਼ਗਾਰ।